ਹਾਂਜੀ, ਸਾਡੇ ਦਰਮਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਗ਼ ਜੀ ਦੇ ਪ੍ਰਧਾਨ ਸਾਹਿਬਾਨ ਜਿਹੜੇ ਸੇਵਾ ਤੇ ਸੇਵਾਵਾਂ ਨਿਭਾ ਰਹੇ, ਉਹ ਵੀ ਮੌਜੂਦ ਨੇ। ਗੱਲਬਾਤ ਕਰਦੇ ਆਂ ਪਰਮਜੀਤ ਸਿੰਘ ਜੀ ਨਾਲ। ਸਰ ਜੀ, ਜਿਹੜਾ ਆਪਾਂ ਇੱਕ ਸਤੰਬਰ ਨੂੰ ਸਮਾਗਮ ਕਰ ਰਹੇ ਹਾਂ ਵਾਤਾਵਰਨ ਪ੍ਰਤੀ, ਇਹਦੇ ਬਾਰੇ ਜਾਣਕਾਰੀ ਦਿਓ ਜੀ। ਅੱਜ ਹੀ ਮੀਟਿੰਗ ਹੋਈ ਆ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੱਤੋ ਹੀਰਾ ਸਿੰਘ ਦੀ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਗ਼ ਬਣਿਆ ਵਾ, ਉਹਦੀ ਸੁਸਾਇਟੀ ਨੇ ਤੇ ਸਾਰੇ ਮੈਂਬਰਾਂ ਨੇ ਆ ਕੇ ਇੱਥੇ ਇੱਕ ਮੀਟਿੰਗ ਕੀਤੀ ਹੈ। ਇਹਦੇ ਵਿੱਚ ਜੋ ਅਸੀਂ ਇੱਕ ਤਰੀਕ ਨੂੰ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਦਿਵਸ ਆ, ਉਹ ਮਨਾਉਣ ਜਾ ਰਹੇ ਹਾਂ, ਉਹਦੇ ਵਿੱਚ ਡਿਸਕਸ਼ਨ ਕੀਤੀ ਗਈ ਹੈ ਤੇ ਅ, ਵਾਤਾਵਰਨ ਪ੍ਰੇਮੀਆਂ ਨੂੰ ਜਾਂ ਹੋਰ ਜਿਹੜੇ ਬੁੱਧੀਜੀਵੀ ਉਹਨਾਂ ਨੂੰ ਵੀ ਬੁਲਾਇਆ ਜਾਊਗਾ। ਤੇ ਬੇਨਤੀ ਹੈ ਕਿ ਸਾਰੀ ਹੁਣ ਸੰਗਤ, ਪਿੰਡ ਵਾਸੀ ਜਾਂ ਜਿਹੜੇ ਵੀ ਸੁਣਦੇ ਹੋਣ ਜਾਂ ਦੇਖਦੇ ਹੋਣ, ਉਹ ਜ਼ਰੂਰ ਪਹੁੰਚ ਕੇ ਇਹ ਚੀਜ਼ ਦਾ ਜਿਹੜਾ ਫਾਇਦਾ ਉਠਾਉਣ। ਇਸ ਫੰਕਸ਼ਨ ਦੇ ਵਿੱਚ ਗੁਰੂ ਕਾ ਜਿਹੜਾ ਲੰਗਰ ਆ, ਉਹ ਵੀ ਗੁਰਦੁਆਰਾ ਸਾਹਿਬ ਕਮ- ਕਮੇਟੀ ਵੱਲੋਂ ਅ, ਟੁੱਟ ਵਰਤੂਗਾ ਤੇ ਸੰਗਤਾਂ ਨੂੰ ਅਪੀਲ ਹੈ ਕਿ ਆ ਕੇ ਲੰਗਰ ਵੀ ਛਕਣ ਤੇ ਵਾਤਾਵਰਨ ਬਾਰੇ ਜਾਣਕਾਰੀ ਵੀ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਾਲਾਨਾ ਸਮਾਗਮ ਆ, ਉਹ ਮਨਾਇਆ ਜਾ ਰਿਹਾ ਤੇ ਅੱਜ ਪਿੰਡ ਪੱਤੋ ਹੀਰਾ ਸਿੰਘ ਦੇ ਵਾਤਾਵਰਨ ਪ੍ਰੇਮੀਆਂ ਦੀ ਇੱਕ ਮੀਟਿੰਗ ਹੋਈ ਹੈ। ਤੁਸੀਂ ਦੇਖ ਰਹੇ ਹੋ ਪਿੰਡ ਪੱਤੋ ਹੀਰਾ ਸਿੰਘ ਦੇ ਆਗੂ ਸਾਹਿਬਾਨ, ਬਹੁਤ ਰਾਜਨੀਤਿਕ, ਧਾਰਮਿਕ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਪਹੁੰਚੇ ਆ। ਤੇ ਸੋ ਗੱਲਬਾਤ ਕਰਦੇ ਆ ਚੇਅਰਮੈਨ ਖਾਨਮੁਖ ਭਾਰਤੀ। ਸਰ ਜੀ, ਜਿਹੜੀ ਅੱਜ ਦੀ ਮੀਟਿੰਗ ਆ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਬਾਗ਼, ਜਿਹੜਾ ਕਿ ਨਗਰ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ ਦੇ ਵਿੱਚ ਬਣਿਆ ਹੋਇਆ, ਉਹਦਾ ਸਾਲਾਨਾ ਦਿਵਸ ਦੂਜੀ ਦੂਸਰੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੁੰਦਾ, ਉਸ ਨੂੰ ਮਨਾਇਆ ਜਾਂਦਾ ਸਮਰਪਿਤ ਕਰਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਬਾਗ਼ ਆ। ਇੱਕ ਸਤੰਬਰ ਨੂੰ, ਪਿਛਲੀ ਵਾਰ ਇੱਕ ਸਤੰਬਰ ਨੂੰ ਮਨਾਇਆ ਗਿਆ ਸੀ, ਇਸ ਵਾਰ ਵੀ ਇੱਕ ਸਤੰਬਰ ਨੂੰ ਸ੍ਰੀ ਅਖੰਡ ਪਾਠ ਪ੍ਰਕਾਸ਼ ਤੀਹ ਤਰੀਕ ਨੂੰ ਕਰਕੇ ਇੱਕ ਤਰੀਕ ਨੂੰ ਭੋਗ ਪਾ ਕੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਬਾਗ ਵਿੱਚ ਵਾਤਾਵਰਨ ਪ੍ਰੇਮੀ, ਜਿਵੇਂ ਕਿ ਅਸੀਂ ਬੇਨਤੀ ਕਰਾਂਗੇ ਸੰਤ ਸੀਚੇਵਾਲ ਸਾਹਿਬ ਨੂੰ, ਗੁਰਮੀਤ ਸਿੰਘ ਜੀ ਮਹਾਂਪੁਰਸ਼ ਖੋਸਿਆਂ ਵਾਲਿਆਂ ਨੂੰ, ਹੋਰ ਵੀ ਜਿਹੜੇ ਕਿ ਵਾਤਾਵਰਨ ਦੇ ਸੰਬੰਧ ਵਿੱਚ ਬਹੁਤ ਵੱਡੀਆਂ ਅ, ਮਤਲਬ ਯੋਗਤਾ ਰੱਖਦੇ ਆ, ਜਿਹੜੇ ਕਿ ਇਸ ਸੰਬੰਧੀ ਹਮੇਸ਼ਾ ਹੀ ਸੈਮੀਨਾਰ ਲਾਉਂਦੇ ਰਹਿੰਦੇ, ਉਹਨਾਂ ਨੂੰ ਸਾਡੇ ਪ੍ਰਧਾਨ ਜੀ ਪਰਮਜੀਤ ਸਿੰਘ, ਮ- ਨਵਦੀਪ ਸਿੰਘ ਜੀ, ਜਿਹੜੀ ਕਿ ਕਮੇਟੀ ਬਣੀ ਵੀ ਹੈ ਗੁਰੂ ਗ੍ਰੰਥ ਸਾਹਿਬ ਬਾਗ ਦੀ, ਇਹਨਾਂ ਨੇ ਜ਼ਿੰਮੇਵਾਰੀ ਲਈ ਆ ਵੀ ਉਹਨਾਂ ਨਾਲ ਸੰਪਰਕ ਕਰਕੇ ਅਸੀਂ ਉਸ ਦਿਨ ਉਹਨਾਂ ਨੂੰ ਬੁਲਾਇਆ ਜਾਊਗਾ। ਹੋਰ ਵੀ ਮੈਂ ਬੇਨਤੀ ਕਰਦਾ ਅ, ਮੀਡੀਆ ਦੇ ਰਾਹੀਂ ਵੀ ਹੋਰ ਵੀ ਕੋਈ ਵਾਤਾਵਰਨ ਤੇ ਕੋਈ ਵਧੀਆ ਸੁਝਾਅ ਦੇਣਾ ਚਾਹੁੰਦਾ ਤਾਂ ਉਹ ਇੱਕ ਤਰੀਕ ਨੂੰ ਦਸ ਤੋਂ ਬਾਰਾਂ ਵਜੇ ਤੱਕ ਗੁਰੂ ਗ੍ਰੰਥ ਸਾਹਿਬ ਬਾਗ਼ ਦੇ ਵਿੱਚ ਸਮਾਗਮ ਕਰਾਇਆ ਜਾਊਗਾ। ਉੱਥੇ ਪਹੁੰਚ ਕੇ ਆਪਦੀ ਹਾਜ਼ਰੀ ਲਵਾ ਸਕਦਾ, ਆਪਦੇ ਵਿਚਾਰ ਸਾਂਝੇ ਕਰ ਸਕਦਾ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤੁਹਾਨੂੰ ਪਤਾ ਹੀ ਹੈ, ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਪ੍ਰਕਾਸ਼ ਕੀਤਾ ਸੀ ਗੁਰੂ ਰਾਮਦਾਸ ਦੇ ਘਰ, ਤੇ ਉਹ ਦਿਨ ਗੁਰੂ ਰਾਮਦਾਸ ਦੇ ਘਰ ਵੀ ਮਨਾਇਆ ਜਾਂਦਾ ਤੇ ਸਾਰੀਆਂ ਹੀ ਜਿੰਨੀਆਂ ਵੀ ਸਿੱਖ ਸੰਸਥਾਵਾਂ ਗੁਰੂ ਘਰਾਂ ਦੇ ਵਿੱਚ ਮਨਾਇਆ ਜਾਂਦਾ। ਤੇ ਪੱਤੋ ਨਗਰ ਦੇ ਵਿੱਚ ਵੀ ਕਿਤੇ ਕੋਈ ਚਾਰ ਪਾਤਸ਼ਾਹ ਆਈਆਂ ਇੱਥੇ, ਚਾਰ ਪਾਤਸ਼ਾਹ ਆਈਆਂ, ਗੁਰੂ ਮਹਾਰਾਜ ਦੇ ਚਰਨ ਪਏ ਆ ਚਾਰ ਪਾਤਸ਼ਾਹਾਂ ਦੇ, ਪਹਿਲੀ, ਛੇਵੀਂ, ਸੱਤਵੀਂ ਤੇ ਦਸਵੀਂ। ਤੇ ਇਸ ਗੁਰੂ ਘਰ ਵਿੱਚ ਵੀ ਸਾਰੇ ਹੀ ਜਿੰਨੇ ਵੀ ਧਾਰਮਿਕ ਦਿਨ ਆਉਂਦੇ ਆ ਗੁਰੂਆਂ ਮਹਾਰਾਜ ਦੇ, ਸਾਰੇ ਮਨਾਏ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਪ੍ਰਕਾਸ਼ ਪੁਰਬ ਮਨਾਇਆ ਜਾਂਦਾ। ਤੇ ਹੁਣ ਤਾਂ ਵਿਸ਼ੇਸ਼ ਕਰਕੇ ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਬਾਗ਼ ਲੱਗਿਆ, ਉਸ ਸੰਬੰਧੀ ਵੀ ਸਮਾਗਮ ਵੀ ਹੋਊਗਾ ਵੱਡੇ ਪੱਧਰ ਤੇ। ਸਾਰਿਆਂ ਨੂੰ ਬੇਨਤੀ ਕਰਦਾ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ, ਖਾਸ ਕਰ ਵਾਤਾਵਰਨ ਪ੍ਰੇਮੀ ਜਿਹੜਾ ਵੀ ਕੋਈ ਇਸ ਸੰਬੰਧ ਵਿੱਚ ਹੈਗਾ ਤੇ ਉਹ ਆਪਦੇ ਸੁਝਾਅ ਉਸ ਦਿਨ ਜ਼ਰੂਰ ਦੇਵੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।